ਆ ਵਾਹਿਗੁਰੂ ਜੀ ਕੀ ਫਤਿਹ ਮੈਂ ਰਣਜੋਤ ਸਿੰਘ ਲੁਧਿਆਣਾ ਤੋਂ ਮੈਂ ਤੁਹਾਨੂੰ ਸਾਥ ਸੰਗਤ ਨੂੰ ਇਹ ਦੱਸਣਾ ਚਾਹਨਾ ਰਾਤ ਮੇਰੇ ਨਾਲ ਕੀ ਵਾਕਿਆ ਹੋਇਆ ਵਾ ਉਹ ਤੁਹਾਨੂੰ ਮੈਂ ਡਿਟੇਲ ਸਾਰੀ ਦੱਸਣਾ ਵਾ ਸਾਂਝੀ ਕਰਨੀ ਚਾਹਨਾ ਤੁਹਾਡੇ ਨਾਲ ਹਰ ਗੱਲ ਮੈਂ ਆਪਣੀ ਰਾਤ ਮੈਂ ਚਲੋਣਾ ਜੀ ਉਪਰ ਟੈਕਸੀ ਚਲੋਣਾ ਰਾਤ ਮੈਂ ਆਪਣੀ ਗੱਡੀ ਲੈ ਕੇ ਆ ਰਿਹਾ ਸੀ ਮੇਰੀ ਗੱਡੀ ਕਿਸੇ ਰਾਹਗੀਰ ਦੇ ਨਾਲ ਖਹਿ ਗਈ ਮੈਂ ਉਸ चीज ਨੂੰ ਮੰਨਦਾ ਮੇਰੀ ਗੱਡੀ ਉਹਨਾਂ ਨਾਲ ਖਹਿ ਗਈ ਤੇ ਅੱਗੇ ਉਹਨਾਂ ਨੇ ਮੈਨੂੰ ਘੇਰਿਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਰ ਤੁਸੀਂ ਜਿਹੜਾ ਤੁਹਾਡਾ ਹਰਜਾਨਾ ਬੰਦਾ ਹੈ ਤੁਸੀਂ ਮੇਰੇ ਤੋਂ ਲੈ ਲਓ ਜੋ ਤੁਹਾਡਾ ਹਰਜਾਨਾ ਹੈ ਤੁਸੀਂ ਮੇਰੇ ਤੋਂ ਲੈ ਲਓ ਮੈਂ ਦੇ ਦੇਣਾ ਤੁਹਾਨੂੰ ਜਿਹੜਾ ਕੁਝ ਵੀ ਤੁਹਾਡਾ ਲੱਗਦਾ ਮੇਰੇ ਤੋਂ ਲੈ ਲਓ ਤੁਸੀਂ ਮੇਰੀ ਗੱਡੀ ਅੱਗੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਸੀ ਉਹਨਾਂ ਨੇ ਉਸ ਫੋਟੋ ਨੂੰ ਟਾਰਗੇਟ ਕਰਕੇ ਮੈਨੂੰ ਕਿਹਾ ਕਿ ਇਹਨੂੰ ਲਿਜਾ ਕੇ ਦੀ ਇਹ ਭਿੰਡਰਾਂ ਵਾਲੇ ਦਾ ਚੇਲਾ ਨੂੰ ਚੰਗੀ ਤਰ੍ਹਾਂ ਲਿਜਾ ਕੇ ਕੁੱਤੋਂ ਦੀ ਸੇਵਾ ਕਰੋ ਮੈਨੂੰ ਉਸ ਤੋਂ ਬਾਅਦ ਜੀ ਥੋੜੀ ਜੀ ਮੇਰੇ ਕੋਲ ਕਲਿੱਪ ਪਈ ਉਸ ਚੀਜ਼ ਦੀ ਮੈਂ ਬਣਾ ਰਿਹਾ ਸੀ ਤੇ ਉਹਦੇ ਵਿੱਚ ਮੇਰਾ ਧੱਕਾ ਮੱਕੀ ਕੀਤੀ ਉਹਨਾਂ ਬੰਦਿਆਂ ਨੇ ਠੀਕ ਆ ਜੀ ਉਸ ਤੋਂ ਬਾਅਦ ਇਹਨਾਂ ਨੇ 4 ਨੰਬਰ ਚੌਂਕੀ ਤੋਂ ਬੁਲਾ ਕੇ ਮੈਨੂੰ ਰਾਤੀ ਚੌਂਕੀ ਕਰਾਇਆ ਚੌਂਕੀ ਲਜਾਨ ਤੋਂ ਬਾਅਦ ਮੈਨੂੰ ਮੁੰਸੀ ਸਾਹਿਬ ਜਿਹੜੇ ਰਾਤ ਦੀ ਡਿਊਟੀ ਤੇ ਸੀਗੇ ਤੇ ਨਾਲ ਉਹਨਾਂ ਦੇ ਤਿੰਨ ਕੌਨਸਟੇਬਲ ਉਹਨਾਂ ਨੇ ਮੈਨੂੰ ਬੜੀ ਬੁਰੀ ਤਰ੍ਹਾਂ ਤਸ਼ੱਦਦ ਕੀਤਾ ਮੈਨੂੰ ਕੁੱਟਿਆ ਮੇਰੇ ਨੌ ਪੱਟੇ ਨੇ ਆ ਦੇਖੋ ਜੀ ਮੇਰੇ ਨੌ ਉਂਗਲਾ ਆ ਸਾ ਪੱਟੇ ਆ ਮੇਰੇ ਮੀਲ ਦੇਖੋ ਜੀ ਆ ਆ ਮੇਰੇ ਨੀਲ ਦੇਖੋ ਆ ਮੇਰੇ ਗੁੱਡੇ ਸੁਜੇ ਪਏ ਨੇ ਆ ਮੇਰੇ ਗਿੱਟੇ ਪੰਨੇ ਨੇ ਆ ਸਾਰੇ ਮੇਰੇ ਪੱਟ ਸਾਰਾ ਮੇਰੇ ਬੈਕ ਤੇ ਵੀ ਸਾਰੇ ਬਹੁਤ ਨੀਲ ਪਏ ਨੇ ਮੇਰੇ ਸਿਰ ਤੇ ਮੁੱਕੇ ਮਾਰੇ ਨੇ ਮੇਰੇ ਤੋਂ ਰਾਤ ਪੂਰੀ ਬਰਦਾਸ਼ਤ ਨਹੀਂ ਹੋਈ ਹੋਤੀ ਮੈਨੂੰ ਇਹਨਾਂ ਨੇ ਥਾਣੇ ਜਦੋਂ ਮੇਰੇ ਘਰ ਦੇ ਪਹੁੰਚੇ ਨੇ ਰਾਤ 12 ਵਜੇ ਮੇਰੀ ਪਿੱਠ ਤੇ ਵੀ ਨੇ ਸਾਰੇ ਇਹਨਾਂ ਤੁਹਾਨੂੰ ਦਿਖਾ ਡਿਟੇਲ ਉਹਦੀ ਫੋਟੋਆਂ ਭੇਜਾਂਗਾ ਮੈਂ ਦਿਖਾ ਨਹੀਂ ਸਕਦਾ ਵੀਡੀਓ ਦੇ ਵਿੱਚ ਤੇ ਜਦੋਂ ਮੇਰੇ ਘਰ ਦੇ ਥਾਣੇ ਪਹੁੰਚਣੇ 12 ਵਜੇ ਤੇ ਐ ਮੈਨੂੰ ਰਾਤੀ ਉੱਥੋਂ ਦੀ ਸਾਈਡ ਸਾਈਡ ਤੋਂ ਕੱਢ ਕੇ ਮੈਨੂੰ ਲੈ ਗਏ ਨੇ ਐ ਬੰਦੇ 8 ਨੰਬਰ ਦੇ 8 ਨੰਬਰ ਤੇ ਰਾਤ ਇਹਨਾਂ ਨੇ ਮੈਨੂੰ ਪਾਇਆ ਮੈਂ ਤੜਫਦਾ ਰਿਹਾ ਠੰਡ ਦੇ ਵਿੱਚ ਇਹਨਾਂ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਤਸ਼ੱਦਦ ਕੀਤਾ ਮੈਂ ਠੰਡ ਦੇ ਵਿੱਚ ਤੜਫਦਾ ਰਿਹਾ ਪੂਰੀ ਰਾਤ ਮੈਂ ਹਜ ਤੱਕ ਕੁਝ ਨਹੀਂ ਖਾਧਾ ਮੇਰਾ ਕੋਈ ਮੈਡੀਕਲ ਨਹੀਂ ਕੁਝ ਨਹੀਂ ਤੇ ਇਹਨਾਂ ਨੇ ਮੈਨੂੰ ਜ਼ਬਰਨ ਮੇਰ ਤੋਂ ਪੁਲਿਸ ਵਾਲਿਆਂ ਨੇ ਮੇਰੇ ਤੋਂ ਜ਼ਬਰਨ ਸੈਨ ਕਰਵਾਏ ਨੇ ਮੇਰੇ 751 ਦਾ ਮੇਰੇ ਤੇ ਪਰਚਾ ਪਾ ਕੇ ਜ਼ਬਰਨ ਸੈਨ ਕਰਾਏ ਨੇ ਗਲਤੀ ਕੀ ਸੀ ਇੱਕ ਗੱਡੀ ਮੇਰੀ ਮਾਮੂਲੀ ਜੀ ਟੱਚ ਹੋ ਗਈ ਸੀ ਮੈਂ ਮੰਨਦਾ ਜੀ ਮੇਰੀ ਗੱਡੀ ਟੱਚ ਹੋਈ ਹੈ ਮੇਰੇ ਤੋਂ ਗਲਤੀ ਹੋਈ ਹੈ ਮੈਂ ਮੰਨਦਾ ਉਸ ਥੀ ਨੂੰ ਮੇਰੀ ਗੱਡੀ ਦੇ ਤੇ ਮੈਂ ਹਰ ਜਾਨਾ ਪਰਨ ਨੂੰ ਮੌਕੇ ਤੇ ਤਿਆਰ ਸੀ ਪਰ ਮੈਨੂੰ ਹੁਣ ਇਹ ਨਹੀਂ ਪਤਾ ਜੀ ਇੰਨਾ ਮੈਨੂੰ ਜਾਂ ਮੇਰੇ ਧਰਮ ਨੂੰ ਟਾਰਗੇਟ ਕਰਕੇ ਮੈਨੂੰ ਇਹਨਾਂ ਨੇ ਕੀਤਾ ਹੈ ਜਾਂ ਕਿਸ ਚੀਜ਼ ਤੋਂ ਮੈਨੂੰ ਇਹਨਾਂ ਨੇ ਇੰਨੀ ਪੂਰੀ ਤਰ੍ਹਾਂ ਟੌਰਚਰ ਕੀਤਾ ਹੈ ਪੁਲਿਸ ਵਾਲਿਆਂ ਨੇ ਕਿ ਲੈ ਰੱਬ ਦਾ ਨਾਮ ਤੁਸੀਂ ਦੇਖ ਲੈ ਸੰਗਤ ਦੀ ਹਾਜੀ ਬਾਕੀ ਮੈਂ ਤੁਹਾਨੂੰ ਫੋਟੋ ਨਾਲ ਆਪਣੇ ਵੀਡੀਓ ਚ ਪਾਵਾਂਗਾ ਤੇ ਮੈਂ ਤੁਹਾਡੇ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਮੇਰਾ ਪੰਜਾਬ ਦੇ ਵਿੱਚ ਜਿਸ ਸੰਗਤ ਮੇਰਾ ਸਾਥ ਦੇਵੇ ਪੂਰਾ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਆ ਜਿਹੜੀ ਸਾਡੇ ਤੋਂ ਗਲਤੀ ਹੋਈ ਐ ਸੀ ਹਰ ਜਨਾਂ pardde ਆ ਠੀਕ ਆ ਪਰ ਸਾਡੇ ਆਈਡਲ ਸਾਡੇ ਕਿਸੇ ਭਿੰਡਰਾਂ ਵਾਲੇ ਬਾਰੇ ਨਾ ਬੋਲੋ ਜੇ ਮੇਰੀ ਗੱਡੀ ਦੇ ਫੋਟੋ ਲੱਗੀ ਐ ਤੁਸੀਂ ਗਲਤ ਨਾ ਬੋਲੋ ਨਹੀਂ ਕੋਈ ਗਲਤ ਨਹੀਂ ਬੋਲਿਆ ਤੁਸੀਂ ਬੋਲਿਆ ਮੈਂ ਗਲਤ ਕੀ ਨਹੀਂ ਤੁਸੀਂ ਕਿਹਾ ਭਿੰਡਰਾਲੇ ਫੋਟ ਲਈ ਕਿਹਦੀ ਖਬਰੀ ਹੋਈਗਾ ਤਾਂ ਦੇਖ ਲਈ ਉਹ ਕੋਣ ਨੇ ਨਾ ਕੋਣ ਕੀ ਮੈਲਾ ਹੋਇਆ ਮੇਰੇ ਮਹਾਰਾਜ ਨੇ ਮਹਾਰਾਜ ਲੱਗਾ ਦਾ